ਲਓ ਜੀ ਦੋਸਤੋ, ਨਵਾਂ ਫਾਰਮਰ ਠੱਗੀ ਦਾ ਸ਼ਿਕਾਰ ਹੋਇਆ ਹੋਇਆ। ਉਹ ਕਿਵੇਂ ਹੋਇਆ ਹੋਇਆ? ਰਾਜਸਥਾਨ ਵਾਲਿਆਂ ਨੇ ਧਰ ਕੇ ਚੇਪੀ ਲਾਈ ਹੋਈ ਆ, ਹਨਾ?
ਹਾਂ, ਸਹੀ ਹੈ।
ਉਹ ਵੀ ਕਿਵੇਂ ਵੀ ਕਹਿੰਦੇ ਮਾਲ ਹੀ ਬੜਾ ਚੰਗਾ ਸਾਡੇ ਕੋਲ। ਆਹ ਮੱਝ ਦਾ ਨਾਂ ਰੱਖਿਆ ਸੀ ਕਿਸੇ ਨੇ ਸਰਪੰਚਣੀ, ਹਨਾ?
ਹਾਂ ਹਾਂ।
ਤੇ ਇਹਦਾ ਕਿੰਨਾ ਦੁੱਧ ਦੱਸਿਆ ਸੀ ਬਾਈ?
ਪਹਿਲੇ ਸੂਏ ਦਾ ਉੱਨੀ ਕਿਲੋ ਦੁੱਧ ਦਿੱਤਾ ਸੀ।
ਉੱਨੀ ਕਿਲੋ।
ਹਾਂ, ਗਿਆਰਾਂ ਕਿਲੋ।
ਤੇ ਕੱਢਿਆ ਕਿੰਨਾ? ਗਿਆਰਾਂ ਕਿਲੋ।
ਹਾਂ,
ਤੇ ਉਹ ਕਹਿੰਦੇ ਵੀ ਉੱਨੀ ਕਿਲੋ ਦੁੱਧ ਪਹਿਲੇ ਸੂਏ ਕੱਢਿਆ ਤੇ ਤੇਈ ਕਿਲੋ ਦੁੱਧ ਦੀ ਗਾਰੰਟੀ ਦੇ ਕੇ ਦਿੱਤੀ ਸੀ।
ਪਹਿਲੇ ਸੂਏ ਦਿੱਤਾ, ਗਾਰੰਟੀ ਦਿੱਤੀ ਸੀ।
ਤੇ ਐਂ ਲਾ ਲਓ ਵੀ ਦੁੱਗਣਾ ਰੇਟ ਹੀ ਕਰਤਾ ਕੰਮ ਦਾ।
ਹਾਂ, ਇੱਕ ਸੱਠ ਦੀ ਆਈ ਸੀ ਗਿਫਟ।
ਕਹਿੰਦੇ ਗਿਫਟ ਦਿੰਦੇ ਆ ਹਜੇ ਵੀ, ਕਹਿੰਦੇ ਇਹਨਾਂ ਨੂੰ ਗਿਫਟ ਦੋਸਤੋ ਚੰਗੀ ਤਰ੍ਹਾਂ ਦਿੱਤਾ। ਆਹ ਮੱਝ, ਇਹ ਮੱਝ ਮੈਨੂੰ ਲੱਗਦਾ ਸਾਰੀ ਹੋਈ ਇਹ ਅਹ, ਤਿੰਨ ਕੁ ਕੁਇੰਟਲ ਦੀ ਹੋਊ, ਚਾਰ ਦੀ ਹੱਦ ਮੰਨ ਕੇ।
ਹਾਂ, ਪਰ ਨਹੀਂ, ਇਹ ਸਾਡੇ ਕੋਲ ਆ ਕੇ ਦੁੱਧ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ।
ਆਈ ਨੇ।
ਹਾਂ, ਪਰ ਲੈ ਕੇ ਉੱਨੀ ਕਿਲੋ ਤੋਲ ਕੇ ਲੈ ਕੇ ਆਈ ਸੀ।
ਉੱਨੀ ਕਿਲੋ ਉੱਥੇ ਦਿੱਤਾ ਸੀ।
ਹਾਂ ਹਾਂ, ਤੇ ਸਾਡੇ ਕੋਲ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ ਤਾਂ।
ਇਹ ਕੀ ਠੀਕ ਹੈ ਯਾਰ, ਤੁਹਾਡੀ ਖੁਰਾਕ ਵੀ ਫੁੱਲ ਆ, ਕੋਈ ਪਸ਼ੂ ਵੀ ਨਹੀਂ ਲਿੱਸਾ। ਤੇ ਉਹ ਵੀ ਉੱਥੋਂ ਆਈਆਂ ਨੇ।
ਹਾਂ, ਆ ਇਹ ਵੀ ਉੱਥੇ ਆਈਆਂ ਨੇ ਬਾਈ।
ਇਹ
ਇਹ ਇਹਦੇ ਤੋਂ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਹੀ ਸੀ ਦੱਸਿਆ, ਇਹਦੇ ਥੱਲੇ ਵੀ ਕੀ ਸਤਾਰਾਂ ਕਿਲੋ ਦੁੱਧ ਹੋਊਗਾ।
ਅੱਛਾ, ਸਤਾਰਾਂ ਕਿਲੋ ਦੁੱਧ ਹੋਊਗਾ।
ਹਾਂ, ਪਰ ਹੋਊਗਾ। ਹਾਂ, ਸੂਣ ਵਾਲੀਆਂ ਲੈ ਕੇ ਆਏ ਸੀ।
ਸੂਣ ਵਾਲੀਆਂ ਲੈ ਜੀ ਤੁਸੀਂ ਆਏ ਦੇ ਥੱਲੇ।
ਇਹ ਇੱਕ ਤੀਹ ਦੀ ਆਈ ਸੀ।
ਹੂੰ।
ਇਹ ਥੱਲੇ ਦੁੱਧ ਵੀ ਚੰਗਾ ਦੱਸਿਆ ਸੀ, ਪਰ ਕਮਜ਼ੋਰ ਸੀ, ਪਰ ਨਹੀਂ ਬਣਿਆ ਨਹੀਂ ਗੱਲ।
ਅੱਛਾ, ਠੀਕ ਆ। ਹੁਣ ਕਿੰਨਾ ਕੁ ਕੱਢੀ ਜਾਂਦੀ ਆ?
ਹੁਣ ਸੱਤ ਕਿਲੋ ਆ।
ਕੀ ਰਾਏ ਦੇਣੀ ਚਾਹੁੰਦਾ ਜਿਹੜੇ ਨਵੇਂ ਫਾਰਮਰ ਨੇ?
ਕਿ ਆਨਲਾਈਨ ਵੀਡੀਓ ਦੇਖ ਕੇ ਬਾਈ ਕਿਤੇ ਵੀ ਕੋਈ ਵੀ ਮੈਸ ਨਾ ਲਓ।
ਹਾਂ,
ਲੈਣੀ ਆ ਮੈਸ ਹਰਿਆਣੇ ਚੋਂ ਲਓ, ਕਿਸੇ ਫੈਮਿਲੀ ਚੋਂ, ਲੋਕਲ ਫੈਮਿਲੀ ਤੋਂ ਲਓ, ਚੋ ਕੇ ਲਓ ਨਾ।
ਚੋ ਕੇ ਲਓ, ਗੱਬੜ ਮੈਂ ਤੇ ਯਕੀਨ ਨਾ ਕਰੋ।
ਘੱਟੋ ਘੱਟ ਪੰਦਰਾਂ ਵੀਹ ਦਿਨਾਂ ਦੀ ਸੂਈ ਹੋਵੇ, ਉਹ ਥੱਲੇ ਬਹਿ ਕੇ ਦੋ ਟਾਈਮ ਚਾਰ ਟਾਈਮ ਚੋ ਕੇ ਫਿਰ ਲੈ ਕੇ ਆਓ।
ਹੂੰ। ਫੇਰ ਯਕੀਨ ਕਰਕੇ ਲਓ, ਮਤਲਬ ਯਕੀਨ ਵਾਲੇ ਬੰਦੇ ਤੋਂ।
ਯਕੀਨ ਕਰਕੇ ਲੈ ਕੇ ਆਓ, ਕੋਈ ਫਾਇਦਾ ਨਹੀਂ। ਹਾਂ
ਦੋਸਤੋ, ਇਹ ਰਾਜਸਥਾਨ ਵਾਲਿਆਂ ਨੇ ਪੱਚ ਧਰੇ ਹੋਏ ਨੇ, ਆਪਾਂ ਕਹਿੰਦੇ ਰਾਜਸਥਾਨ ਚ ਉਹ ਵੀ ਟੀਕਾ ਵਧੀਆ ਲਾ ਦਿੰਦੇ ਨੇ।
ਹਾਂ
ਉਹ ਤੇ ਉੱਨੀ ਤੋਂ ਵੀਹ ਕਿਲੋ ਵਾਲੀ ਦੱਸਿਆ ਸੀ ਸਰਪੰਚ ਨੇ, ਪਰ ਕੱਢਿਆ ਉਹਨੇ ਸਾਰੀ ਗਿਆਰਾਂ ਕਿਲੋ ਦੁੱਧ ਦਾ ਸੂ ਕੇ।
ਹਾਂ। ਜੇ ਹੁਣ ਇਹ ਹਰਿਆਣੇ ਚੋਂ ਆ, ਇਹ ਚੌਦਾਂ ਕਿਲੋ ਕਹਿ ਕੇ ਦਿੱਤੀ ਤੀ, ਇਹਨੇ ਦਿੱਤਾ ਸਤਾਰਾਂ ਕਿਲੋ ਦੁੱਧ, ਹਰਿਆਣੇ ਚੋਂ ਆਈ ਹੈ।
ਚੌਦਾਂ ਕਿਲੋ ਕਹਿ ਕੇ ਦਿੱਤੀ ਸੀ, ਇਹਨੇ ਸਤਾਰਾਂ ਦਿੱਤਾ।
ਹਾਂ, ਇਹ ਦਿੱਤਾ ਸਤਾਰਾਂ ਕਿਲੋ ਦੁੱਧ ਨੇ। ਹਾਂ, ਦਿੰਦੀ।
ਉਹ ਘਰ ਦੀ ਹੈ ਇਹ।
ਹਾਂ, ਉਹ ਘਰ ਦੀ ਬੋਲੀ ਮੈਂ।
ਉਹ ਦੋਸਤੋ ਇਹਨਾਂ ਦੇ ਘਰ ਦਾ ਰਵਾ ਇੰਨਾ ਕੁ ਚੰਗਾ ਹੈਗਾ, ਪੰਜ ਮਹੀਨਿਆਂ ਦੀ ਸ- ਅਹ ਗੱਭਣ ਥੱਲੇ ਹੋਣਾ, ਉਹ ਆਪਣੇ ਤਾਜ ਤੋਂ ਗੱਭਣ ਹੈਗੀ ਪੰਜ ਮਹੀਨਿਆਂ ਦੀ, ਤੇ ਗਿਆਰਾਂ ਕਿਲੋ ਦੁੱਧ ਹੁਣ ਤੋਲੀ ਜਾਂਦੀ ਆ, ਅਠਾਰਾਂ ਕਿਲੋ ਦੁੱਧ ਪੀਕ ਤੇ ਚੱਲਦੀ ਆ।
ਹਾਂ, ਇਹਨੂੰ ਹੁਣ ਚਾਰ ਪੰਜ ਮਹੀਨੇ ਹੋ ਗਏ ਸੂਈ ਨੂੰ, ਦੁੱਧ ਨੇ ਹੁਣ ਵੀ ਸੱਤ ਅੱਠ ਕਿਲੋ ਦੁੱਧ ਭਰਿਆ ਪਿਆ ਗਾ।
ਹੂੰ, ਠੀਕ ਆ। ਅੰਦਰ ਖੜੀ ਹੈ ਝੋਟੀ, ਉਹ ਵੀ ਮੈਨੂੰ ਲੱਗਦਾ ਸੋਲਾਂ ਸਤਾਰਾਂ ਕਿਲੋ ਕੱਢਦੀ ਹੈ ਨਾ।
ਹਾਂ, ਨਹੀਂ, ਉਹਨੇ ਦੂਜੇ ਸੂਏ ਸਾਢੇ ਉੱਨੀ ਕਿਲੋ ਦੁੱਧ ਦਿੱਤਾ ਬਾਈ, ਸਾਢੇ ਉੱਨੀ ਕਿਲੋ।
ਉੱਨੀ ਕਿਲੋ, ਵੀਹ ਕਿਲੋ ਹੀ ਮੰਨੋਗੇ ਤਾਂ ਦੇਖੋ।
ਹਾਂ ਹਾਂ, ਅਸੀਂ ਆਪ ਕੰਡੇ ਤੇ ਤੋਲਦੇ, ਕੰਡਾ ਲੱਗਿਆ ਹੋਇਆ ਨਾ ਉੱਥੇ, ਕੰਡੇ ਤੋਲ ਕੇ ਸਾਰਾ ਦੁੱਧ ਜਾਂਦਾ ਆਪਣੇ।
ਠੀਕ ਆ। ਇੱਕ ਚੀਜ਼ ਹੁੰਦੀ ਆ ਦੋਸਤੋ, ਕੱਲੀ ਝੱਗ ਦੀ ਗੱਲ ਨਹੀਂ ਕਰਦੇ ਇਹ, ਕੱਲੀ ਝੱਗ ਕਹਿ ਦੇਣ ਦੀ ਗੱਲ ਨਹੀਂ, ਕੰਡਾ ਧਰਿਆ ਪਿਆ।
ਕਿਲੋ ਦੀ ਗੱਲ।
ਲਓ, ਤੋਲ ਕੇ ਦੁੱਧ ਮਿਣ ਕੇ ਫੇਰ ਕੱਢਦੇ ਨੇ। ਉਹ ਆਪਣੇ ਤਾਜ ਦੀ ਕੱਟੀ ਹੁਣ ਚੁੰਗੀ ਜਾਂਦੀ ਆ, ਉਹ ਕੱਟੀ ਮਗਰ। ਤੇ ਲੈ ਆਪਾਂ ਤੁਹਾਨੂੰ ਫੇਰ ਵੀ ਦੱਸ ਦਿੰਦੇ ਆ ਵੀ ਉਹ ਕੱਟੀ ਜਿਹੜੀ ਆ ਉਹ ਛੋਟੀ ਆ, ਉਹਦੀ ਇਹਨਾਂ ਨੇ ਪਾਲਣੀ ਆ, ਆਪਾਂ ਲਾਈਵ ਮਿਲਕਿੰਗ ਜ਼ਰੂਰ ਕਰਾਵਾਂਗੇ ਉਹਦੀ।
ਹੂੰ।
ਤੇ ਉਹਦੀ ਭੈਣ ਆ ਇਹ,
ਇਹ ਨਹੀਂ, ਇਹ ਹਰਿਆਣੇ ਵਾਲੀ ਦੀ ਆ।
ਠੀਕ ਆ, ਉਧਰ ਭੈਣ ਖੜੀ ਆ।
ਉਹ ਲਾਸਟ ਤੇ ਭੈਣ ਖੜੀ ਆ, ਉਹ ਕੋਈ ਨਹੀਂ।
ਠੀਕ ਠੀਕ ਆ। ਲਓ ਜੀ, ਸ਼ੇਅਰ ਜ਼ਰੂਰ ਕਰ ਦਿਓ, ਠੱਗੀ ਤੋਂ ਬਚੋ। ਧੰਨਵਾਦ ਜੀ।